ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਰਾਤੀ ਕਾਲ ਘਟੈ ਦਿਨ ਕਾਲ।
ਇਹ ਘਟੈ ਪਦ ਤੇ ਵਿਸਰਾਮ ਲਾਉਣਾ ਹੈ। ਰਾਤੀ ਕਾਲ ਘਟੈ ਦਿਨ ਕਾਲ।
ਛਿਜੈ ਕਾਇਆ ਹੋਏ ਪਰਾਲ।
ਛਿੱਜੈ, ਇਹ ਛੀਜੈ ਬਿਹਾਰੀ ਨਹੀਂ ਲਾਉਣੀ, ਛਿੱਜੈ ਕਸ ਕੇ ਬੋਲਣਾ ਹੈ। ਛਿੱਜੈ ਕਾਇਆ ਹੋਏ ਪਰਾਲ।
ਵਰਤਨ ਵਰਤਿਆ ਸਰਬ ਜੰਜਾਲ। ਭੁੱਲਿਆ ਚੁੱਕ ਗਿਆ ਤਪ ਤਾਲ।
ਤਾਪ ਤਾਲ, ਇਹ ਵੱਖਰਾ ਹੀ ਪਾਠ ਕਰਨਾ, ਤਪਤਾਲ ਇਕੱਠਾ ਨਹੀਂ ਕਹਿ ਦੇਣਾ। ਭੁੱਲਿਆ ਇੱਥੇ ਯਮਕ ਲਾ ਦੇਣੀ ਹੈ, ਚੁੱਕ ਗਿਆ ਇੱਥੇ ਵਿਸਰਾਮ, ਤਾਪ ਤਾਲ।
ਅੰਧਾ ਝਾਖ ਝਾਖ ਪਿਆ ਝੇਰ, ਪਿਛੈ ਰੋਵਹਿ ਲਿਆਵਹਿ ਫੇਰ। ਬਿਨ ਬੂਝੇ ਕਿਛ ਸੂਝੈ ਨਾਹੀ, ਮੋਇਆ ਰੋਹਿ ਰੋਂਦੇ ਮਰ ਜਾਹੀ। ਨਾਨਕ ਖਸਮੈ ਏਵੈ ਭਾਵੈ, ਸੇਈ ਮੋਏ ਜਿਨ ਚਿਤ ਨਾ ਆਵੈ। ਮਹੱਲਾ ਪਹਿਲਾ। ਮੁਆ ਪਿਆਰ ਪ੍ਰੀਤ ਮੁਈ, ਮੁਆ ਵੈਰ ਵਾਦੀ।
ਮੁਆ ਮੁਈ, ਇਹ ਪਦ ਧਿਆਨ ਨਾਲ ਉਚਾਰਨ ਕਰਨੇ ਹਨ। ਮੂਆ ਮੂਈ ਦਲੈਂਕੜ ਨਹੀਂ ਲਾ ਦੇਣੇ, ਸੂਖਮ ਔਂਕੜ ਜਿਹੜਾ ਹੈ ਲਘੂ ਮਾਤਰਾ ਨਾਲ ਉਚਾਰਨ ਕਰਨਾ ਹੈ। ਮੁਆ ਮੁਈ।
ਵਨ ਗਿਆ ਰੂਪ ਵਿਣਸਿਆ, ਦੁਖੀ ਦੇਹ ਰੁਲੀ।
ਵਨ, ਇਹ ਥੋੜਾ ਜਿਹਾ ਕਸ ਕੇ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਵਨ ਗਿਆ ਰੂਪ ਵਿਣਸਿਆ ਦੁਖੀ ਦੇਹ ਰੁਲੀ।
ਕਿਥੋਂ ਆਇਆ ਕਹਿ ਗਿਆ, ਕਿਹੋ ਨਾ ਸੀਓ ਕਿਹੋ ਸੀ।
ਕਿੱਥੋਂ ਕਿੱਥੋਂ ਆਇਆ ਕਹਿ ਗਿਆ, ਇੱਥੇ ਵਿਸਰਾਮ।
ਮਾਨ
ਕਿਹੋ ਨਾ ਸੀਓ ਕਿਹੋ ਸੀ।
ਮਨ ਮੁਖ ਗੱਲਾ ਗੋਈਆ।
ਇਹ ਵੱਖਰਾ ਪਾਠ ਕਰਨਾ, ਮਨਮੁਖ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਮਨ ਮੁਖ ਗੱਲਾ ਗੋਈਆ।
ਕੀਤਾ ਚਾਉ ਰਲੀ, ਨਾਨਕ ਸੱਚੇ ਨਾਮ ਬਿਨ ਸਿਰ ਖੁਰ ਪਤ ਪਾਟੀ।
ਇਹ ਖੁਰਪਤ ਇਕੱਠਾ ਨਹੀਂ ਬੋਲ ਦੇਣਾ, ਇਸੇ ਤਰ੍ਹਾਂ ਉਚਾਰਨ ਕਰਨਾ। ਨਾਨਕ ਸੱਚੇ ਨਾਮ ਬਿਨ, ਇੱਥੇ ਵਿਸਰਾਮ। ਸਿਰ ਖੋਰ ਪਤ ਪਾਟੀ, ਇਸ ਤਰ੍ਹਾਂ ਉਚਾਰਨ ਕਰਨਾ, ਵੱਖਰੇ ਵੱਖਰੇ ਪਦ ਬੋਲਨੇ ਹਨ।
ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੇ ਹੋਏ ਸਖਾਈ। ਬਾਝ ਗੁਰੂ ਜਗਤ ਬੌਰਾਨਾ, ਨਾਵੈ ਸਾਰ ਨਾ ਪਾਈ। ਸਤਿਗੁਰ ਸੇਵਹਿ ਸੇ ਪਰਵਾਨ, ਜਿਨ ਜੋਤੀ ਜੋਤ ਮਿਲਾਈ। ਸੋ ਸਾਹਿਬ ਸੋ ਸੇਵਕ ਤੇਹਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨ ਸੁਖ ਪਾਇਆ, ਅੰਧਾ ਅੰਧ ਕਮਾਈ। ਵਿਖਿਆ ਕਦੇ ਹੀ ਰੱਜੈ ਨਾਹੀ, ਮੂਰਖ ਭੁਖ ਨਾ ਜਾਈ।
ਜਦੋਂ ਮੂਰਖ ਤੇ ਲੁਕਦਾ ਨਾ, ਓਨਾ ਹੀ ਰੁਕ ਜਾਂਦਾ ਜਿੰਨਾ ਵਿਸਰਾਮ ਤੇ ਰੁਕਦਾ। ਉਹ ਫਿਰ ਚਾਲ ਵੀ ਨਹੀਂ ਬਣਦੀ, ਪਤਾ ਵੀ ਨਹੀਂ ਲੱਗਦਾ। ਵਿਖਿਆ ਤੇ ਮੂਰਖ ਪਦਾਂ ਤੇ ਯਮਕ ਯਾਨੀ ਥੋੜਾ ਇਸ਼ਾਰਾ। ਵਿਖਿਆ ਕਦੇ ਕਦੇ ਹੀ ਰੱਜੈ ਨਾਹੀ, ਇੱਥੇ ਜ਼ਿਆਦਾ ਰੁਕਣਾ। ਮੂਰਖ ਭੁੱਖ ਨਾ ਜਾਈ।
ਦੂਜੈ ਸਭ ਕੋ ਲਗ ਵਿਗੁੱਤਾ, ਬਿਨ ਸਤਿਗੁਰ ਬੂਝ ਨਾ ਪਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਸ ਨੋ ਕਿਰਪਾ ਕਰੇ ਰਜਾਈ।
ਸ਼ਲੋਕ ਮਹੱਲਾ ਪਹਿਲਾ। ਸਰਮ ਧਰਮ ਦੁਇ ਨਾਨਕਾ, ਜੇ ਧਨ ਪੱਲੇ ਪਾਏ। ਸੋ ਧਨ ਮਿੱਤਰ ਨਾ ਕਾਂਢੀਐ, ਜੇਤ ਸਿਰ ਚੋਟਾਂ ਖਾਏ। ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ। ਜਿਨ ਕੈ ਹਿਰਦੈ ਤੂੰ ਵਸੈ, ਤੇ ਨਰ ਗੁਣੀ ਗਹੀਰ। ਮਹੱਲਾ ਪਹਿਲਾ। ਦੁਖੀ ਦੁਨੀ ਸਹੇੜੀਐ, ਜਾਇ ਤਾ ਲੱਗਹਿ ਦੁਖ। ਨਾਨਕ ਸੱਚੇ ਨਾਮ ਬਿਨ, ਕਿਸੈ ਨ ਲੱਥੀ ਭੁੱਖ। ਰੂਪੀ ਭੁੱਖ ਨ ਉਤਰੈ, ਜਾਂ ਦੇਖਾਂ ਤਾਂ ਭੁੱਖ। ਜੇਤੇ ਰਸ ਸਰੀਰ ਕੇ, ਤੇਤੇ ਲੱਗਹਿ ਦੁਖ। ਮਹੱਲਾ ਪਹਿਲਾ। ਅੰਧੀ ਕੰਮੀ ਅੰਧ ਮਨ, ਮਨ ਅੰਧੈ ਤਨ ਅੰਧ। ਤੱਦੇ ਉਚਾਰਨ ਕਰਨੇ ਐ। ਅੰਧ, ਅੰਧੈ, ਅੰਧੀ, ਇਸ ਤਰ੍ਹਾਂ ਦੱਦੇ ਨਹੀਂ ਬੋਲਨੇ। ਚਿੱਕੜ ਲਾਇਆ ਕਿਆ ਥੀਐ, ਜਾਂ ਟੁੱਟੈ ਪੱਥਰ ਬੰਦ। ਬੰਦ ਟੁੱਟਾ ਬੇੜੀ ਨਹੀਂ, ਨਾ ਤੁਲਹਾ ਨਾ ਹਾਥ। ਨਾਨਕ ਸੱਚੇ ਨਾਮ ਵਿਣ, ਕੇਤੇ ਡੁੱਬੇ ਸਾਥ। ਮਹੱਲਾ ਪਹਿਲਾ। ਲੱਖ ਮਣ ਸੋਇਨਾ, ਲੱਖ ਮਣ ਰੁਪਾ, ਲੱਖ ਸਾਹਾ ਸਿਰ ਸਾਹ। ਇਹ ਲੱਖ ਪਦ ਕਸ ਕੇ ਉਚਾਰਨ ਕਰਨਾ ਹੈ। ਲੱਖ ਲਸਕਰ ਲੱਖ ਲਸਕਰ ਲੱਖ ਵਾਜੇ ਨੇਜੇ, ਲੱਖੀ ਘੋੜੀ ਪਾਤਸਾਹ। ਜਿੱਥੈ ਸਾਇਰ ਲੰਘਣਾ, ਅਗਨ ਪਾਣੀ ਅਸਗਾਹ। ਕੰਧੀ ਦਿਸ ਨਾ ਆਵਈ, ਧਾਹੀ ਪਵੈ ਕਹਾਹ। ਇਹ ਕੰਧੀ ਇੱਥੇ ਯਮਕ ਲਾ ਦੇਣੀ ਹੈ। ਦਿਸ ਨਾ ਆਵਈ, ਧਾਹੀ ਪਵੈ ਕਹਾਹ। ਇਹ ਕੰਨੇ ਨਹੀਂ ਵੱਧ ਲਾ ਜਾਣੇ, ਅਗਾਹਾ ਕਹਾਹਾ, ਆਹੇ ਦੇ ਅੱਗੇ ਕੰਨਾ ਨਹੀਂ ਲਾ ਦੇਣਾ। ਕਹਾਹ, ਅਗਾਹ, ਪਾਤਸਾਹ, ਇਸ ਤਰ੍ਹਾਂ ਉਚਾਰਨ ਕਰਨਾ।
ਨਾਨਕ ਉਥੈ ਜਾਣੀਐ ਸਾਹ ਕੀ ਪਾਤਸਾਹ। ਪੌੜੀ। ਇਕਨਾ ਗਲੀ ਜੰਜੀਰ ਬੰਦ ਰਬਾਣੀਐ। ਇਹ ਇਕਨਾ ਗਲੀ ਬਿੰਦੀ ਲੱਗੀ ਹੋਈ ਹੈ ਪੋਥੀਆਂ ਦੇ ਵਿੱਚ, ਪਰੰਤੂ ਬਿੰਦੀ ਨਹੀਂ ਹੈ, ਲੱਲੇ ਦੇ ਉੱਤੇ ਟਿੱਪੀ ਹੈ, ਉਚਾਰਨ ਦਾ ਬਿੰਦੀ ਵਾਂਗ ਹੀ ਹੋਏਗਾ। ਇਕਨਾ ਗਲੀ ਜੰਜੀਰ ਬੰਦ ਰਬਾਣੀਐ। ਇਹ ਬੰਦਰ ਇਸ ਤਰ੍ਹਾਂ ਨਹੀਂ ਬੋਲਣਾ, ਬੰਦ ਰਬਾਣੀਐ ਪਾਠ ਇਕੱਠਾ ਉਚਾਰਨ ਕਰਨਾ। ਬੱਧੇ ਛੁੱਟਹਿ ਸੱਚ, ਬੱਧੇ ਛੁੱਟਹਿ ਸੱਚ, ਸੱਚ ਪਛਾਣੀਐ। ਲਿਖਿਆ ਪੱਲੇ ਪਾਏ ਸੋ ਸੱਚ ਜਾਣੀਐ। ਹੁਕਮੀ ਹੋਏ ਨਿਬੇੜ ਗਿਆ ਜਾਣੀਐ। ਭੌਜਲ ਤਾਰਨ ਹਾਰ ਸ਼ਬਦ ਪਛਾਣੀਐ। ਚੋਰ ਜਾਰ ਜੁਆਰ ਪੀੜੇ ਕਹਾਣੀਐ। ਨਿੰਦਕ ਲਾਇ ਤਬਾਰ ਮਿਲੇ ਹੜ ਵਾਣੀਐ। ਨਿੰਦਕ ਲਾਇ ਤਬਾਰ, ਇੱਥੇ ਵਿਸਰਾਮ। ਮਿਲੇ ਹੜ ਵਾਣੀਐ, ਇਹ ਵੱਖਰਾ ਪਾਠ ਕਰਨਾ ਹੈ, ਪੋਥੀਆਂ 'ਚ ਇਕੱਠਾ ਛਪਿਆ ਹੈ, ਸੰਪਰਦਾ 'ਚ ਇਹ ਵੱਖਰਾ ਪਾਠ ਕਰਾਇਆ ਜਾਂਦਾ ਹੈ। ਮਿਲੇ ਹੜ ਵਾਣੀਐ। ਗੁਰਮੁਖ ਸੱਚ ਸਮਾਏ ਸੋ ਦਰਗਹਿ ਜਾਣੀਐ।
ਸ਼ਲੋਕ ਮਹੱਲਾ ਦੂਜਾ। ਨਾਉ ਫਕੀਰੈ ਪਾਤਸਾਹ, ਮੂਰਖ ਪੰਡਿਤ ਨਾਉ। ਅੰਧੇ ਕਾ ਨਾਉ ਪਾਰਖੂ, ਏਵੈ ਕਰੇ ਗੁਆਉ। ਇਲਤ ਕਾ ਨਾਉ ਚੌਧਰੀ, ਕੂੜੀ ਪੂਰੇ ਥਾਉ। ਨਾਨਕ ਗੁਰਮੁਖ ਜਾਣੀਐ, ਕਾਲ ਕਾ ਏਹੁ ਨਿਆਉ। ਮਹੱਲਾ ਪਹਿਲਾ। ਹਰਣਾ ਬਾਜਾਂ ਤੈ ਸਿਕਦਾਰਾਂ, ਇਨਾ ਪੜਿਆ ਇਨਾ ਪੜਿਆ ਨਾਉ।
ਹਾਂਜੀ, ਇਹਨਾਂ ਪੜ੍ਹਿਆ, ਹਲੰਤ ਲੱਗੇ ਹੋਏ ਹਨ ਇੱਥੇ। ਇਹਨਾਂ ਪੜ੍ਹਿਆ ਨਾਵ।
ਫਾਂਦੀ ਲੱਗੀ ਜਾਤ ਫਹਾਇਨ, ਅੱਗੈ ਨਾਹੀ ਥਾਉ। ਸੋ ਪੜਿਆ ਸੋ ਪੰਡਿਤ ਬੀਨਾ, ਜਿਨੀ ਕਮਾਣਾ ਨਾਉ। ਪਹਿਲੋ ਦੇ ਜੜ ਅੰਦਰ ਜੰਮੈ।
ਹਾਹਾ ਵਿੱਚ ਹੈ।
ਪਹਿਲੋ ਦੇ
ਪਹਿਲੋ ਦੇ ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਬੋਲਣਾ। ਪਹਿਲੋ ਦੇ ਜੜ ਅੰਦਰ ਜੰਮੈ, ਇੱਥੇ ਵਿਸਰਾਮ ਹੈ, ਤਾ ਉੱਪਰ ਹੋਵੈ ਛਾਂਵ।
ਪਹਿਲੋ ਦੇ ਜੜ ਅੰਦਰ ਜੰਮੈ, ਤਾ ਉੱਪਰ ਹੋਵੈ ਛਾਉ। ਰਾਜੇ ਸੀਹ ਮੁਕੱਦਮ ਕੁੱਤੇ।
ਰਾਜੇ ਸੀਹ, ਇੱਥੇ ਵਿਸਰਾਮ। ਮੁਕੱਦਮ ਕੁੱਤੇ, ਮੁਕੱਦਮ ਕਸ ਕੇ ਬੋਲਣਾ ਹੈ, ਮੁਕਦਮ ਨਹੀਂ ਕਹਿਣਾ ਹੈ।
ਜਾਇ ਜਗਾਇਨ ਬੈਠੇ ਸੁੱਤੇ, ਚਾਕਰ ਨਹਿਦਾ ਪਾਇਨ ਘਾਉ।
ਚਾਕਰ ਨਹਿਦਾ, ਇੱਥੇ ਵਿਸਰਾਮ। ਪਾਇਨ ਘਾਵ।
ਰਾਤ ਪਿਤ ਕੁੱਤੇ ਹੋ ਚਟ ਜਾਹੁ।
ਹਾਂ, ਰਤ ਪਿੱਤ ਇੱਥੇ ਵਿਸਰਾਮ। ਹਾਂਜੀ, ਦੋਵੇਂ ਕੱਸ ਕੇ। ਕੁੱਤੇ ਹੋ ਚੱਟ ਜਾਹੋ।
ਜਿੱਥੈ ਜੀਆਂ ਹੋਸੀ ਸਾਰ, ਨੱਕੀ ਵੱਡੀ ਲਾਇ ਤਬਾਰ। ਪੌੜੀ। ਆਪ ਉਪਾਏ ਮੇਦਨੀ ਆਪੇ ਕਰਦਾ ਸਾਰ। ਭੈ ਬਿਨ ਭਰਮ ਨ ਕਟੀਐ, ਨਾਮ ਨ ਲੱਗੈ ਪਿਆਰ।
ਭੈ ਬਿਨ ਭਰਮ ਨਾ ਕੱਟੀਐ, ਨਾਮ ਨਾ ਲੱਗੈ ਪਿਆਰ।
ਸਤਿਗੁਰ ਤੇ ਭਉ ਊਪਜੈ, ਪਾਈਐ ਮੋਖ ਦਵਾਰ। ਭੈ ਤੇ ਸਹਿਜ ਪਾਈਐ।
ਹਾਂ, ਭੈ ਤੇ ਇੱਥੇ ਥੋੜੀ ਠਹਿਰਾ ਦੇ ਕੇ ਬੋਲਣਾ ਹੈ।
ਮਿਲ ਜੋਤੀ ਜੋਤ ਅਪਾਰ। ਭੈ ਤੇ ਭੈ ਜਲ ਲੰਘੀਐ।
ਹਾਂ, ਜਿਹੜਾ ਭੈ ਜਲ ਪਾਠ ਹੈ ਇਹ ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਬੋਲਣਾ ਹੈ। ਭੈ ਜਲ ਇਕੱਠਾ ਨਹੀਂ ਕਹਿ ਦੇਣਾ, ਭੈ ਜਲ, ਭੈ ਤੇ ਭੈ ਜਲ ਲੰਘੀ ਹੈ,
ਭੈ ਤੇ ਭੈ ਜਲ ਲੰਘੀਐ।
ਵੱਖਰਾ ਵੀ ਨਹੀਂ ਕਰਨਾ। ਭੈ ਜਲ ਇਸ ਤਰ੍ਹਾਂ ਬੋਲਣਾ, ਭੈ ਜਲ।
ਗੁਰਮਤੀ ਵਿਚਾਰ। ਭੈ ਤੇ ਨਿਰਭਉ ਪਾਈਐ, ਜਿਸ ਦਾ ਅੰਤ ਨ ਪਾਰਾਵਾਰ। ਮਨਮੁਖ ਭੈ ਕੀ ਸਾਰ ਨ ਜਾਣਨੀ, ਤ੍ਰਿਸ਼ਨਾ ਜਲਤੇ ਕਰਹਿ ਪੁਕਾਰ। ਨਾਨਕ ਨਾਵੈ ਹੀ ਤੇ ਸੁਖ ਪਾਇਆ, ਗੁਰਮਤੀ ਔਰ ਧਾਰ।
ਸ਼ਲੋਕ ਮਹੱਲਾ ਪਹਿਲਾ। ਰੂਪੈ ਕਾਮੈ ਦੋਸਤੀ, ਭੁਖੈ ਸਾਦੈ ਗੰਢ। ਲੱਭੈ ਮਾਲੈ ਘੋਲ ਮੇਲ ਮਿਚਲ।
ਲੱਭੈ ਮਾਲੈ ਘੁਲ ਮਿਲ ਮਿਚਲ, ਇੱਥੇ ਵਿਸਰਾਮ ਹੈ।
ਊਂਘੈ ਸੌੜ ਪਲੰਗ।
ਊਂਘੈ ਸੌੜ ਪਲੰਗ।
ਭੌਂਕੈ ਕੋਪ ਖੁਆਰ ਹੋਏ, ਫੱਕੜ ਪਿੱਟੇ ਅੰਧ।
ਭੌਂਕੈ ਕੋਪ ਖੁਆਰ ਹੋਏ, ਇੱਥੇ ਵਿਸਰਾਮ। ਫੱਕੜ ਪਿੱਟੇ ਅੰਧ।
ਚੁੱਪੈ ਚੰਗਾ ਨਾਨਕਾ, ਵਿਣ ਨਾਵੈ ਮੋਹ ਗੰਧ।
ਵੇਣ ਨਾ ਚੁੱਪੈ ਚੰਗਾ, ਚੁੱਪੈ ਚੰਗਾ ਨਾਨਕਾ ਵਿਣ ਨਾਵੈ ਮੋਹਿ ਗੰਧ, ਮੋਹਿ ਉਚਾਰਨ ਕਰਨਾ।
ਮਹੱਲਾ ਪਹਿਲਾ। ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ।
ਹਾਂ, ਇਹ ਜੋਬਨ ਪਦ ਤੇ ਵਿਸਰਾਮ ਹੈ। ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ।
ਇੰਨੀ ਠੱਗੀ ਜਗ ਠੱਗਿਆ, ਕਿਨੈ ਨਾ ਰੱਖੀ ਲੱਜ।
ਇਨਾ ਠੱਗਣ ਠੱਗ ਸੇ ਜੇ ਗੁਰ ਕੀ ਪੈਰੀ ਪਾਹਿ। ਨਾਨਕ ਕਰਮਾ ਬਾਹਰੇ ਹੋਰ ਕੇਤੇ ਮੁਠੇ ਜਾਹਿ। ਪੌੜੀ। ਪੜਿਆ ਲੇਖੇਦਾਰ ਲੇਖਾ ਮੰਗੀਐ, ਵਿਣ ਨਾਵੈ ਕੂੜਿਆਰ ਔਖਾ ਤੰਗੀਐ। ਔ ਘਟ ਰੁੱਧੇ ਰਾਹ ਗਲੀਆਂ ਰੋਕੀਆਂ ਸੱਚਾ ਵੇ ਪਰਵਾਹ। ਸ਼ਬਦ ਸੰਤੋਖੀਆਂ ਗਾਹਿਰ ਗੰਭੀਰ ਅਥਾਹ। ਹਾਥ ਨਾ ਲੱਭਈ ਮੋਹਿ ਮੋਹਿ ਚੋਟਾ ਖਾਹ। ਵਿਣ ਗੁਰ ਕੋਇ ਨਾ ਛੁੱਟਸੀ।
ਇਹ ਧਿਆਨ ਨਾਲ ਦੋ ਪਦ ਹਨ, ਇੱਕ ਮੰਮੇ ਔਂਕੜ ਹਾਹੇ ਲਾਂ ਹੈ, ਇਸ ਦਾ ਉਚਾਰਨ ਹੈ ਮੁਹੇ, ਇਸ ਨੂੰ ਮੋਹੇ ਨਹੀਂ ਕਹਿਣਾ। ਮੋਹੇ ਕਵਾਂਗੇ ਤਾਂ ਮੰਮੇ ਹੋੜਾ ਹਾਹੇ ਲਾਂ ਲੱਗ ਜੇਗੀ। ਮੰਮੇ ਔਂਕੜ ਲਘੂ ਮਾਤਰਾ ਹੈ ਮੁਹੇ। ਦੂਸਰਾ ਹੈ ਮੰਮੇ ਔਂਕੜ ਹਾਹੇ ਸਿਆਰੀ, ਇਸ ਨੂੰ ਉਚਾਰਨ ਕਰਨਾ ਮੋਹੇ, ਇਸ ਨੂੰ ਮੋਹੇ ਨਹੀਂ ਕਹਿਣਾ। ਪਹਿਲਾ ਬੋਲਣਾ ਮੁਹੇ, ਦੂਸਰਾ ਬੋਲਣਾ ਮੋਹੇ। ਮੁਹੇ ਮੋਹਿ ਚੋਟਾ ਖਾਹੁ।
ਮੁਹੇ ਮੋਹ ਚੋਟਾ ਖਾਹ। ਵਿਣ ਗੁਰ ਕੋਇ ਨਾ ਛੁੱਟਸੀ। ਪਤ ਸੇਤੀ ਘਰ ਜਾਹੁ। ਨਾਮ ਵਖਾਣੀਐ ਹੁਕਮੀ ਸਾਹ ਗਿਰਾਹ ਦੇਂਦਾ ਜਾਣੀਐ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।